ਸੋ Ludhiana forty eight news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ ਲੁਧਿਆਣਾ ਸ਼ਹਿਰ ਦੀ, ਜਿੱਥੇ ਕਿ ਜੀ- ਅ, ਜੀਵਨ ਨਗਰ ਚੌਂਕ ਦੇ ਵਿੱਚ ਦੇਖਣ ਨੂੰ ਬਹੁ- ਅ, ਕਿ ਜਿੱਥੇ ਕਿ ਸਾਡੇ ਵਿੱਚ ਮੌਜੂਦ ਜੋ ਨੇ ਅ, ਅ, ਲੁਧਿਆਣਾ ਦੇ ਅ, ਚੰਡੀਗੜ੍ਹ ਤੋਂ ਜੋ ਨਏ ਬਣੇ ਚੇਅਰਮੈਨ ਸਾਹਿਬ ਗੌਰਵ ਜੀ, ਅ, ਜਤਿੰਦਰ ਮੱਸੀ ਜੀ ਸਾਡੇ ਵਿੱਚ ਮੌਜੂਦ ਹੋ ਰਹੇ ਨੇ। ਉਹਨਾਂ ਦਾ ਨਿੱਘਾ ਸਵਾਗਤ ਕਰਨ ਲਈ ਅੱਜ ਸਾਡੇ ਨਾਲ ਕਈ ਪਾਸਟਰ ਸਾਹਿਬਾਨ ਮੌਜੂਦ ਨੇ। ਆਓ ਜਾਣਦੇ ਹਾਂ ਕੀ ਹੈ ਸਾਰਾ ਮਾਮਲਾ। ਹਾਂਜੀ ਪਾਸਟਰ ਸਾਹਿਬ, ਤੁਸੀਂ ਸਾਰੇ ਇਕੱਠੇ ਹੋਏ ਹੋ, ਅ, ਕੀ ਕਹਿਣਾ ਚਾਹੋਗੇ?
ਜੀ, ਅੱਜ ਅਸੀਂ ਇਕੱਠੇ ਹੋਏ ਹਾਂ ਕਿ ਜਿਹੜੇ ਸਾਡੇ ਨਿਊਲੀ ਅਪਾਇੰਟਡ ਸ਼੍ਰੀ ਜਤਿੰਦਰ ਗੌਰਵ ਜੀ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਆ ਰਹੇ ਨੇ, ਉਹਨਾਂ ਦਾ ਅਸੀਂ ਸਵਾਗਤ ਕਰਨ ਦੇ ਲਈ ਸਾਰੇ ਜਮ੍ਹਾਂ ਹੋਏ ਹਾਂ ਅੱਜ। ਔਰ ਸਾਡੀ ਸਾਰੀ ਲੁਧਿਆਣਾ ਈਸਟ ਪਾਸਟਰ ਐਸੋਸੀਏਸ਼ਨ ਦੀ ਟੀਮ ਹੈ ਨਾਲ ਔਰ ਸਾਰੇ ਪਾਸਟਰ ਇਸ ਵੇਲੇ ਮੌਜੂਦ ਨੇ ਇੱਥੇ।
ਜੀ।
ਜੀ।
ਤੇ ਪਾਸਟਰ ਜੀ, ਇੱਕ ਗੱਲ ਹੋਰ ਪੁੱਛਣਾ ਚਾਹਾਂਗਾ, ਅੱਜ ਜਿੰਨਾ ਤੁਸੀਂ ਹੁੰਮ ਹੁਮਾ ਕੇ ਅ, ਇਕੱਠ ਕੀਤਾ ਹੈ ਉਹਨਾਂ ਦੇ ਸਵਾਗਤ ਦੇ ਲਈ, ਤਾਂ ਤੁ- ਅ, ਅ, ਜਾਣੀ ਕਿ ਜਿੱਦਾਂ ਉਹ ਆ ਰਹੇ ਨੇ, ਉਹਨਾਂ ਦੇ ਸਵਾਗਤ ਦੇ ਲਈ ਤੁਸੀਂ ਇਕੱਠ ਕੀਤਾ, ਜੋ ਹਾਰ ਵੀ ਮੰਗਾਏ ਨੇ, ਬਹੁਤ ਪਾਸਟਰ ਸਾਹਿਬ ਇਕੱਠੇ ਹੋਏ ਹੋ, ਤੁਸੀਂ ਪ- ਪ੍ਰਾਰਥਨਾਵਾਂ ਕਰ ਰਹੇ ਹੋ, ਦੁਆਵਾਂ ਕਰ ਰਹੇ ਹੋ, ਕੀ ਤੁਸੀਂ ਉਹਨਾਂ ਕੋਲੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਪ੍ਰਦੀਪ ਜੀ, ਅਸੀਂ ਤੁਹਾਡਾ ਧੰਨਵਾਦ ਦਿੰਦੇ ਹਾਂ। ਤੁਸੀਂ ਜ- ਜਿਹੜੀ ਵੀ ਲੁਧਿਆਣਾ ਈਸਟ ਪਾਸਟਰ ਐਸੋਸੀਏਸ਼ਨ ਦੀ ਨਿਊਜ਼ ਹੈ, ਤੁਸੀਂ ਉਹਨੂੰ ਰਿਕਾਰਡ ਕਰਦੇ ਹੋ ਤੇ ਭੇਜਦੇ ਹੋ। ਅਸੀਂ ਪ੍ਰਿੰਸ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਦਿੰਦੇ ਹਾਂ। ਅੱਜ ਜਿਹੜਾ ਉਪਰਾਲਾ ਇਹ ਕੀਤਾ ਗਿਆ ਹੈ, ਸਾਡੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਜਤਿੰਦਰ ਮੱਸੀ ਗੌਰਵ ਜੀ ਨੂੰ ਜੋ ਪੰਜਾਬ ਸਰਕਾਰ ਨੇ ਇਹ ਅਹੁਦਾ ਦਿੱਤਾ ਹੈ, ਤੇ ਅਸੀਂ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਗੌਰਵ ਜੀ ਦੇ ਲਈ ਵੀ ਧੰਨਵਾਦ ਦਿੰਦੇ ਹਾਂ, ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ। ਤੇ ਅਸੀਂ ਸਾਨੂੰ ਇਹ ਵਿਸ਼ਵਾਸ ਹੈ, ਜੋ ਪਹਿਲੇ ਚੇਅਰਮੈਨ ਕੰਮ ਨਹੀਂ ਕਰ ਸਕੇ, ਉਹਨਾਂ ਨੇ ਕੰਮ ਕੀਤੇ ਠੀਕ ਹੈ, ਲੇਕਿਨ ਜਤਿੰਦਰ ਮੱਸੀ ਜੀ ਹੋਰ ਵੀ ਵਧੀਆ ਤਰੀਕੇ ਦੇ ਨਾਲ ਮਸੀਹ ਕੌਮ ਨੂੰ ਅੱਗੇ ਲੈ ਕੇ ਜਾਣਗੇ ਤੇ ਉਹਨਾਂ ਦੇ ਕੰਮ ਕਰਨਗੇ।
ਜੀ ਪਾਸਟਰ ਜੀ, ਹੋਰ ਵੀ ਇੱਕ ਗੱਲ ਸੁਣਨ ਤੇ ਆ ਰਹੀ ਹੈ ਕਿ ਜਿਹੜਾ ਅ, ਕਈ ਇਦਾਂ ਦੇ ਮਾਮਲੇ ਆ ਜਿਹੜੇ ਕ੍ਰਿਸਚਨ ਕ੍ਰਿਸਚਨੈਲਿਟੀ ਨੂੰ ਲੈ ਕੇ, ਜੋ ਕਮਿਊਨਿਟੀ ਨੂੰ ਲੈ ਕੇ ਕਈ ਇਦਾਂ ਦੇ ਮਾਮਲੇ ਜੋ ਰੁਕੇ ਹੋਏ ਨੇ, ਕਈ ਉਹਨਾਂ ਦਾ ਕੋਈ ਹੱਲ ਨਹੀਂ ਕਰਾ ਸਕਿਆ, ਕੀ ਤੁਸੀਂ ਉਮੀਦ ਕਰਦੇ ਹੋ ਕਿ ਇਹ ਇਹ ਕਰਾਉਣਗੇ?
ਹਾਂਜੀ, ਅਸੀਂ ਇਹ ਵਿਸ਼ਵਾਸ ਕਰਦੇ ਹਾਂ ਜਤਿੰਦਰ ਗੌਰਵ ਜੀ ਇਹ ਜ਼ਰੂਰ ਕੰਮ ਨੂੰ ਕਰਨਗੇ। ਜਦੋਂ ਅਸੀਂ ਉਹਨਾਂ ਨੂੰ ਜਾ ਕੇ ਆਪਣੀਆਂ ਸਮੱਸਿਆਵਾਂ ਦੱਸਾਂਗੇ ਤਾਂ ਉਹਦੇ ਤੇ ਜ਼ਰੂਰ ਐਕਸ਼ਨ ਲਿਆ ਜਾਏਗਾ ਤੇ ਉਹ ਕੰਮ ਨੂੰ ਜਲਦ ਤੋਂ ਜਲਦ ਕੀਤਾ ਜਾਏਗਾ।
ਜੀ ਪਾਸਟਰ ਜੀ, ਮੈਂ ਤੁਹਾਡੇ ਕੋਲੋਂ ਸਵਾਲ ਕਰਨਾ ਚਾਹੁੰਦਾ, ਅੱਜ ਤੁਸੀਂ ਦੱਸ ਸਕਦੇ ਹੋ ਕਿ ਕਿੰਨੀਆਂ ਕੁ ਚਰਚਾਂ ਦੇ ਜੋ ਪਾਦਰੀ ਸਾਹਿਬ ਨੇ ਇਸ ਜਗ੍ਹਾ ਤੇ ਇਕੱਠੇ ਹੋਏ ਨੇ?
ਅੱਜ ਪ- ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਮਸੀਹ ਦੀ। ਤੇ ਅੱਜ ਈਸਟ ਕ- ਲੁਧਿਆਣਾ ਈਸਟ ਦੇ ਵੱਲੋਂ ਜਿਹੜੇ ਡੇਢ ਸੌ ਪਾਸਟਰ ਨੇ ਇਸ ਜਗ੍ਹਾ ਤੇ ਮੌਜੂਦ ਨੇ ਤੇ ਅਸੀਂ ਗੌਰਵ ਜੀ ਦਾ welcome ਕਰਨ ਦੇ ਲਈ ਖੜੇ ਹਾਂ। ਤੇ ਸਾਡੇ ਲਈ ਉਹ ਕ੍ਰਿਸਚਨ ਕਮਿਊਨਿਟੀ ਦੇ ਲਈ ਇੱਕ ਸੂਰਬੀਰ ਨੇ, ਇੱਕ ਯੋਧਾ ਬਣ ਕੇ ਸਾਡੇ ਵਿੱਚ ਆਏ ਨੇ ਔਰ ਸਾਡਾ ਵਿਸ਼ਵਾਸ ਹੈ ਉਹ ਸਾਰੇ ਕੰਮ ਸਾਡੇ ਕਰਵਾਉਣਗੇ।
ਜੀ ਸਾਡੇ ਨਾਲ ਅ, ਮੌਜੂਦ ਨੇ ਪਾਸਟਰ ਮਾਈਕਲ ਜੀ ਤਾਜਪੁਰ ਪਿੰਡ ਤੋਂ, ਜੋ ਸਰਪੰਚ ਵੀ ਗਿਣੇ ਜਾਂਦੇ ਨੇ। ਅ, ਸਰਪੰਚ ਸਾਹਿਬ, ਤੁਸੀਂ ਦੱਸਣਾ ਚਾਹੋਗੇ ਕਿ ਤੁਸੀਂ ਜੋ ਅ, ਆਪਣੇ ਪਿੰਡ ਦੇ ਵਿੱਚ ਜਦੋਂ ਪ੍ਰਾਰਥਨਾ ਕਰਾਉਂਦੇ ਹੋ ਜਾਂ ਕੋਈ ਐਸਾ ਵਿਸ਼ੇ ਰੱਖਦੇ ਹੋ, ਕੋਈ ਐਸੀ ਕਮਿਊਨਿਟੀ ਦੀ ਮੀਟਿੰਗ ਰੱਖਦੇ ਹੋ, ਉਹਦੇ ਵਿੱਚ ਕਈ ਮੁੱਦੇ ਐਸੇ ਉਠਾਏ ਜਾਂਦੇ, ਕਿ ਤੁਹਾਨੂੰ ਅ, ਵਿਸ਼ਵਾਸ ਹੈ ਕਿ ਇਹਨਾਂ ਮੁੱਦਿਆਂ ਦਾ ਹੱਲ ਕੀਤਾ ਜਾਏਗਾ?
ਸਾਰਿਆਂ ਤੋਂ ਪਹਿਲਾਂ ਜੈ ਮਸੀਹ ਦੀ, ਪਰਮੇਸ਼ਰ ਤੁਹਾਨੂੰ ਬਰਕਤ ਦੇਵੇ। ਜਿਸ ਤਰ੍ਹਾਂ ਤੁਸੀਂ ਇਹ ਸਵਾਲ ਕੀਤਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਕੋਈ ਇੱਦਾਂ ਦੀ ਗੱਲਬਾਤ ਹੋਈ ਤੇ ਅਸੀਂ ਜ਼ਰੂਰ ਮੁੱਦੇ ਉਹਨਾਂ ਦੇ ਅੱਗੇ ਰੱਖਾਂਗੇ।
ਤੇ ਪਾਸਟਰ ਸਾਹਿਬ, ਮੈਂ ਇੱਕ ਹੋਰ ਅ, ਗੱਲ ਕਰਨਾ ਚਾਹਾਂਗਾ, ਜਿਹੜਾ ਅੱਜ ਤੱਕ ਬਹੁਤ ਸਾਰੀ ਦੁਨੀਆ ਨੂੰ ਜਿਹੜਾ ਇੰਤਜ਼ਾਰ ਸੀ ਕਿ ਹਰੇਕ ਧਰਮ ਦੇ ਵਿੱਚੋਂ, ਹਰੇਕ ਕੌਮ ਦੇ ਵਿੱਚੋਂ ਇੱਕ ਚੇਅਰਮੈਨ ਚੁਣਿਆ ਗਿਆ ਹੈ। ਅੱਜ ਤੁਸੀਂ ਇਸ ਖੁਸ਼ੀ ਦਾ ਕੀ ਬਿਆਨ ਕਰਦੇ ਹੋ? ਕਿੰਨਾ ਕੁ ਵੱਡਾ ਐਲਾਨ ਕਰ ਸਕਦੇ ਹੋ ਕਿ ਇਹ ਬਹੁਤ ਵੱਡੀ ਖੁਸ਼ੀ ਹੈ ਜ- ਜਿਹਦੀ ਤੁਸੀਂ ਜਿੱਤ ਮਨਾ ਰਹੇ ਹੋ, ਜਿਸ ਜਿੱਤ ਨੂੰ ਤੁਸੀਂ ਲੈ ਕੇ ਹਾਸਲ ਕਰਕੇ ਜੋ ਬੜਾ ਵੱਡਾ ਇੰਜੋਏ ਕਰ ਰਹੇ ਹੋ, ਇਸ ਬਾਰੇ ਕੁਝ ਕਹਿਣਾ ਚਾਹੋਗੇ?
ਇਹ ਬਹੁਤ ਸੱਚਮੁੱਚ ਇਹ ਬਹੁਤ ਵੱਡੀ ਖੁਸ਼ੀ ਹੈ ਕਿ ਸਾਡੀ ਕ੍ਰਿਸਚਨ ਕੌਮ ਨੂੰ ਇੱਕ ਯੋਧਾ ਖੜਾ ਕੀਤਾ ਤੇ ਅਸੀਂ ਉਹਨਾਂ ਦੇ ਨਾਲ ਹਾਂ।
ਸੋ ਸਾਡੇ ਨਾਲ ਮੌਜੂਦ ਨੇ ਰੰਜਨ ਗਿੱਲ ਜੀ। ਰੰਜਨ ਗਿੱਲ ਜੀ, ਤੁਹਾਡੇ ਕੋਲ ਵੀ ਪੁੱਛਣਾ ਚਾਹਾਂਗਾ ਕਿ ਅੱਜ ਦਾ ਜੋ ਅ, ਮਾਮਲਾ ਹੈ, ਅੱਜ ਦਾ ਜੋ ਵੀ ਸੀਨ ਹੈ, ਇਹ ਤੁਹਾਡੇ ਸਾਹਮਣੇ ਲਿਆਇਆ ਗਿਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਨੂੰ ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਜੈ ਮਸੀਹ ਕੀ, ਤੇ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਸੱਚਮੁੱਚ ਅੱਜ ਬਹੁਤ ਖੁਸ਼ੀ ਹੈ ਕਿ ਸਾਡੀ ਕੌਮ ਦਾ ਇੱਕ ਯੋਧਾ ਪਰਮੇਸ਼ਵਰ ਨੇ ਖੜਾ ਕੀਤਾ ਹੈ। ਅਸੀਂ ਬਹੁਤ ਖੁਸ਼ ਹਾਂ ਜੀ।
ਸੋ ਦੋਸਤੋ, ਤੁਸੀਂ ਇੱਕ ਵਾਰ ਫਿਰ ਤੋਂ Ludhiana forty eight news channel ਦੇ ਨਾਲ ਫਿਰ ਤੋਂ ਜ਼ਾਹਿਰ ਹੈ ਕਿ ਅਸੀਂ ਅ, ਇਸ ਜਗ੍ਹਾ ਤੇ ਇਕੱਠੇ ਹੋਏ ਹਾਂ। ਸਾਡੇ ਕੋਲ ਜਤਿੰਦਰ ਮਸੀਹ ਗੌਰਵ ਜੀ ਪਹੁੰਚੇ ਨੇ, ਜੋ ਪੰਜਾਬ ਦੇ ਚੇਅਰਮੈਨ ਲਗਾਏ ਗਏ ਨੇ। ਆਓ ਅ, ਜਤਿੰਦਰ ਮਸੀਹ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਜਤਿੰਦਰ ਜੀ, ਤੁਹਾਡੇ ਨਾਲ ਜੋ ਵੀ ਅ, ਵਾਕਿਆ ਬੀਤਿਆ, ਜੋ ਪਿਛਲੇ ਸਮੇਂ ਤੋਂ ਲੈ ਕੇ ਤੁਸੀਂ ਗਲੋਬਲ ਐਕਸ਼ਨ ਕਮੇਟੀ ਤੋਂ ਲੈ ਕੇ ਹੁਣ ਤੱਕ ਦਾ ਜੋ ਵੀ ਚੇਅਰਮੈਨ ਬਣਨ ਤੱਕ ਦਾ ਜੋ ਸਫ਼ਰ ਗੁਜ਼ਾਰਿਆ, ਤੁਹਾਡੇ ਨਾਲ ਕਿਵੇਂ ਦਾ ਰਿਹਾ?
ਸੋ ਸਰ, ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਪੰਜਾਬ ਸਰਕਾਰ ਵੱਲੋਂ ਮੈਨੂੰ ਐਜ਼ ਏ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਲਗਾਇਆ ਗਿਆ ਪੰਜਾਬ ਸਰਕਾਰ ਦੇ ਵਿੱਚ। ਔਰ ਅੱਜ ਸਭ ਮੇਰੇ ਮਸੀਹ ਭਾਈਚਾਰੇ ਦੇ ਵਿੱਚ ਖੁਸ਼ੀ ਦੀ ਲਹਿਰ ਆ। ਅੱਜ ਤੁਸੀਂ ਦੇਖ ਰਹੇ ਹੋ ਕਿੱਦਾਂ ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਬੱਚੇ, ਮੇਰੀਆਂ ਧੀਆਂ ਸਾਰਾ ਮੇਰਾ welcome ਕਰਨ ਲਈ ਇੱਥੇ ਆਏ ਨੇ, ਰੱਬ ਦੇ ਦਾਸ ਆਏ ਨੇ। ਔਰ ਸਾਡੇ ਖਾਸ ਤੌਰ ਤੇ ਮੇਰੇ ਭਰਾ ਅ, ਬਾਬਾ ਜੀ ਜੋ ਬਹੁਤ ਮਸ਼ਹੂਰ ਨੇ ਕਾੜੇ ਵਾਲੇ ਬਾਬੇ ਦੇ ਨਾਮ ਤੋਂ, ਔਰ ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਅੱਜ ਮੈਨੂੰ ਇੱਥੇ ਬੁਲਾਇਆ। ਔਰ ਮੈਂ ਆਪਣੇ ਮਸੀਹ ਭਾਈਚਾਰੇ ਦੇ ਲਈ ਖੜਾ ਹੋਇਆ, ਆਪਣੇ ਅ, ਘੱਟ ਗਿਣਤੀਆਂ ਦੇ ਲਈ ਖੜਾ ਹੋਇਆ। ਜਿੱਦਾਂ ਸਾਡਾ ਮੁਸਲਮਾਨ ਭਾਈਚਾਰਾ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਆ, ਜੈਨੀ ਭਾਈਚਾਰਾ ਵਾ, ਅ, ਬੋਧੀ ਭਾਈਚਾਰਾ ਵਾ, ਮਸੀਹ ਭਾਈਚਾਰਾ, ਇਹਨਾਂ ਸਾਰੇ ਲਈ ਅਸੀਂ ਮਿਲ ਕੇ ਕੰਮ ਕਰਾਂਗੇ। ਔਰ ਜਿੱਥੇ ਕਿਤੇ ਵੀ ਅ, ਮੈਨੂੰ ਮਹਿਸੂਸ ਹੋਏਗਾ ਵੀ ਮੇਰੇ ਭਾਈਚਾਰੇ ਨਾਲ ਨਾਲ ਅ, ਮੇਰੇ ਘੱਟ ਗਿਣਤੀਆਂ ਦੇ ਨਾਲ ਧੱਕਾ ਹੋ ਰਿਹਾ, ਉੱਥੇ as a minority commission chairman action ਲਵਾਂਗਾ ਮੈਂ।
ਜੀ ਜਤਿੰਦਰ ਜੀ, ਮੈਂ ਇੱਕ ਗੱਲ ਹੋਰ ਕਰਨੀ ਚਾਹਾਂਗਾ। ਇੱਥੇ ਆਪਣੇ ਕ੍ਰਿਸਚੀਅਨ ਕਮਿਊਨਿਟੀ ਪਰਿਵਾਰਾਂ ਦੇ ਵਿੱਚੋਂ ਕੋਈ ਐਸੇ ਪਰਿਵਾਰ ਮੌਜੂਦ ਨੇ ਜਿੱਥੇ ਕਿ ਦੱਸਿਆ ਜਾ ਰਿਹਾ ਕਿ ਸਨ ਉੱਨੀ ਸੌ ਚੁਰਾਸੀ ਦੇ ਦੰਗਿਆਂ ਦੇ ਵਿੱਚ ਉਹਨਾਂ ਨੂੰ ਜਿਹੜੇ ਮਕਾਨ ਦਿੱਤੇ ਗਏ ਸੀ, ਉਹਨਾਂ ਦੇ ਲਈ ਰੈੱਡ ਕਾਰਡ ਅਲਾਟ ਕੀਤੇ ਗਏ ਨੇ, ਪਰ ਉਹਨਾਂ ਨੂੰ ਰੈੱਡ ਕਾਰਡ ਜਿਹੜੇ ਹੈ ਉਹ ਕਈ ਅਕਾਲੀ ਦਲ ਦੇ ਐਸੇ ਪ੍ਰਧਾਨ ਨੇ ਜਿਨ੍ਹਾਂ ਨੇ ਅ, ਉਹ ਉਹ ਜਿਹੜੇ ਕਾਰਡ ਨੇ ਉਹ ਦਬਾ ਕੇ ਰੱਖੇ ਹੋਏ ਨੇ, ਉਹਨਾਂ ਦਾ ਕੀ ਬਣੇਗਾ?
ਜੀ, ਮੈਂ ਦੱਸਿਆ ਤੁਹਾਨੂੰ, ਤੁਹਾਡੇ ਤੋਂ ਪਹਿਲਾਂ ਇੱਥੇ ਗੱਲ ਕਰ ਰਹੇ ਸੀ ਅਸੀਂ ਵੀ ਮੈਂ ਇੱਕ ਮੀਟਿੰਗ ਦੁਬਾਰਾ ਰੱਖਾਂਗਾ ਜਿਹਦੇ ਵਿੱਚ ਲੁਧਿਆਣੇ ਦਾ ਪੂਰਾ ਪ੍ਰਸ਼ਾਸਨ ਇੱਥੇ ਇਕੱਠਾ ਕਰਾਂਗੇ। ਉਹਦੇ ਵਿੱਚ ਜਿਹੜੇ ਸਾਰੇ ਮੁੱਦੇ ਆ ਡਿਸਕਸ ਕੀਤੇ ਜਾਣਗੇ ਔਰ ਪਹਿਲ ਦੇ ਆਧਾਰ ਤੇ ਇਹਨਾਂ ਦੀ ਸੁਣਵਾਈ ਕਰਕੇ ਇਹਨਾਂ ਨੂੰ ਇਹ ਮਸਲਿਆਂ ਨੂੰ ਹੱਲ ਕੀਤਾ ਜਾਏਗਾ।
ਜੀ।
ਧੰਨਵਾਦ।
Thank you ਜੀ, ਬਹੁਤ ਬਹੁਤ ਧੰਨਵਾਦ।